ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਫਿਰ ਜੌਂਦ ਬਣਾਉਣ ਪਹੁੰਚੇ ਹਾਂ ਜੀ। ਇੱਕ ਤੁਹਾਨੂੰ ਅੱਜ ਟੌਪ ਦੀ ਝੋਟੀ ਦਿਖਾ ਦਿਆਂਗੇ, ਕਿੰਨਾ ਕੁ ਦੁੱਧ ਬਾਅਦ ਕੱਢੂਗੀ ਜਾਂ ਕਿੰਨੇ ਕੁ ਦਿਨ ਕੱਟੂਗੀ, ਸਾਰੀ ਗੱਲਬਾਤ ਬਾਈ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ।
ਹੋ ਠੀਕ ਹੋ ਜੀ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
7696502925 ਬਾਈ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, 9 ਕਿਲੋਮੀਟਰ ਰਾਮਪੁਰਾ ਸ਼ਹਿਰ ਰਹਿ ਜਾਂਦਾ ਤੇ 7 ਕਿਲੋਮੀਟਰ ਆਪਣਾ ਤਪਾ ਸ਼ਹਿਰ, ਨੇੜੇ ਦੇ ਪਿੰਡ ਬੱਲੋ ਬਦਿਆਲਾ ਘੜੇਲਾ ਘੜੇਲੀ।
ਹੂੰ ਹੂੰ ਓਕੇ ਜੀ, ਓਕੇ ਜੀ, ਟਾਪਾ ਸ਼ਰ। ਤੇ ਅੱਜ ਫਿਰ ਟੌਪ ਦੀ ਲਿਆਂਦੀ ਆ।
ਬਾਈ ਮੈਂ ਕਿਹਾ 10 ਮਿੰਟਾਂ 'ਚ ਮੈਂ ਨਹੀਂ ਨਿਕਲਦੀ,
ਓਕੇ ਜੀ, ਉਹ ਥੋੜੀ ਜਿਹੀ ਪਸ਼ੂਆਂ ਚ ਪਾਸੇ ਬੰਨ ਲਈ ਗੇੜੇ ਤਾਂ ਤਾਂ ਦਿੰਦੀ ਹੈ ਨਾ।
ਤਾਂ ਕਰਕੇ ਦਿੰਦੀ ਆ।
ਤੇ ਕਿਹੜਾ ਸੂਆ ਬਾਈ?
ਸੂਆ ਬਾਈ ਇਹ ਰੀਜਨਲ ਸੂਈ ਆ ਦੂਜਾ।
ਦੂਜਾ ਸੂਆ ਸੂ ਰਹੀ ਆ। ਤੇ ਪਹਿਲੇ ਸੂਏ ਫਿਰ ਸਹੀ ਆ ਦੁੱਧ ਮਾਲਕਾਂ ਨੇ ਕਿੰਨਾ ਦੱਸਿਆ ਸੀ?
ਬਾਈ, ਕਹਾਉਣ ਤਾਂ ਕਹਾਲਾ 20 ਕਿਲੋ, 17 ਕਿਲੋ ਜਮਾ ਕੰਡੇ ਲਾਉਂਦਾ ਰਿਹਾ ਅਗਲੇ।
ਕੰਡਾ ਲਾਓ। ਐਤਕੀ ਫਿਰ
ਐਤਕੀ ਬਾਈ ਇਹ ਉਮੀਦ ਤਾਂ ਹੈਗੀ 18 19 ਕਿਲੋ ਦੀ।
ਨਾਲ ਖੜੀਆਂ ਤੇ ਮੜਾ ਕੱਦ ਕਰਾ ਦਈਏ ਚੈੱਕ, ਫੁੱਲ ਸਾਈਜ਼, ਫੁੱਲ ਕੱਦ, ਫੁੱਲ ਬਰੀਡ ਜੀ।
ਲੈ
ਖੋਲੋ ਜੀ ਇਹਨੂੰ, ਤੋਰਾ ਕਰਾ ਕੇ।
ਮੈਂ ਤੈਨੂੰ ਕਹਿਣਾ ਬਾਈ ਏਰੀਏ ਜਾਂਦੀ ਨਹੀਂ।
ਬਹੁਤ ਯਾਰ ਚੰਗੀ ਆ। ਤਾਂ ਤੋਂ ਦੇਖੋ ਪਿੱਠ ਪੁੜਾ ਝੋਟੀ ਦਾ ਤੇ ਥਣ ਲੇਵਾ ਆਹ ਦੇਖੋ
ਬਾਕੀ ਪਿਕਅਪ ਜਾਣ ਵਾਲੀ, ਹਾਥੀ ਵਾਲੀ ਜਾਣ ਵਾਲੀ ਤਾਂ ਹੈ ਹੀ ਨਹੀਂ।
ਓਕੇ ਜੀ, ਜਮਾ ਲਿਆਓ ਜੀ, ਤੋਰਾ ਕਰਾ ਕੇ ਚੈੱਕ। ਤੇ ਬਾਕੀ ਦੀ ਗੱਲ ਮੋਹਰਾ ਚ ਆ ਗਈ ਜੀ। ਤੇ ਕੱਲੀ ਕੱਲੀ ਨਾੜ ਪਿੰਡੇ ਦੇ ਵਿੱਚ ਦਿਖਾਈ ਦਿੰਦੀ ਹੈ ਝੋਟੀ ਦੇ। ਠੀਕ ਹੈ ਜੀ, ਆਹ ਦੇਖੋ ਪਿੱਠ ਪੁੜੇ ਦੀ ਇੱਕ ਨੰਬਰ ਤੇ ਥਣ ਲੇਵੇ ਦੀ ਪੂਰੀ ਸਾਫ। ਤੇ ਫਿਰ ਖਚਾਈ ਕੁਚੂਈ ਮੋਟੀ ਆ ਬਾਈ ਪੂਰੀ।
ਮੈਂ ਕਿਹਾ ਬਾਈ ਭੂ ਕਰ ਗਈ ਬੋਲੀ ਆ।
ਓਕੇ ਜੀ, ਉਹ ਕਰ ਗਈ ਬਾਈ ਦਾ ਕਹਿਣਾ ਪੋਲੀ।
ਹਾਂ
ਤੇ ਐਚ ਐਫ ਵੜਾ ਵਰਗਾ ਹਵਾਨਾ। ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਬਾਈ 4 ਦਿਨ ਬਾਕੀ ਆ ਬੂਟੇ।
ਓਕੇ, 4 ਦਿਨ ਬਾਕੀ ਲੈ ਸਕਦੇ ਆ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਸਵਾਂਦ ਪਸ਼ੂ ਲੈ ਜਾਂਦਾ।
ਹਾਂ, ਇੱਕ ਦੋ ਦਿਨ ਉੱਤੇ ਵੀ ਲੈ ਸਕਦੀ ਆ। ਹਾਂ, ਖਿੱਚੀ ਫਿਰਦੀ ਆ ਰੇੜੀ ਨੂੰ।
ਆਹ ਦੇਖੋ ਜੀ, ਹਾਂ ਮੈਂ ਕਿਹਾ ਯਾਰ ਹੱਦ ਮੁੱਕੀ ਆ ਕੱਦ ਕਾਠ ਦੀ ਤੇ ਥਣ ਲੇਵੇ ਦੀ। ਜੇ ਹੁਣ ਵੀ ਕਰਮ ਵਾਲੀ ਸੂਣ ਲੱਗ ਜੇ, ਚੰਗਾ ਲੇਵਾ ਕਰ ਦੇਣਾ ਇਹਨੇ 2 ਮਿੰਟਾਂ ਦੇ ਵਿੱਚ ਵਿੱਚ ਹੀ।
ਹਾਂ, ਦੁੱਧ ਤਾਂ ਬਾਈ ਚੰਗੀ ਕੇਰ ਵਾਲੇ ਕੋਲੇ ਬਾਗੀ 20 ਕਿਲੋ ਹੀ ਦੇ ਦੇਣਾ ਮੈਂ ਨੇ।
ਓਕੇ ਜੀ, ਦੇ ਦੇਣਾ ਬਾਕੀ ਦੁੱਧ ਤਾਂ।
ਹਾਂ,
ਤੇ ਰੇਟ ਬਾਈ ਕੀ ਆ ਗਿਆ ਫਿਰ ਇਹਦਾ?
ਰੇਟ ਬੂਟੇ ਦੇ ਕੇ ਆਈਆਂ ਮੈਂ ਕਿਹਾ ਲੋਕ ਕਰਦੇ 2 2 2.25 2, 1.60 ਚੋਂ ਮਾਨਦਾਨ ਕਰ ਦਿਆਂਗੇ, ਕਰ ਦਿਆਂਗੇ।
ਹੂੰ ਹੂੰ ਥੋੜਾ ਬਹੁਤਾ। ਓਕੇ ਜੀ, ਮਾਨਤਾਨ ਜ਼ਰੂਰ ਹੋਣਾ।
ਹਾਂ, ਮੈਂ ਇਹਦਾ ਕੱਦ ਦਿਖਾ ਦੇ, ਲੈ ਇੱਧਰ ਖੜਾ ਮੇਰਾ 6 ਫੁੱਟ ਕੱਦ ਆ।
ਤੇ ਆਹ ਦੇਖੋ, ਓਕੇ ਜੀ, ਜਮਾ ਚਾਰ ਚਫੇਰੇ ਦੀ ਕੁੰਬਲਾ ਵਗੈਰਾ ਭੋਰਾ ਵੀ ਨਹੀਂ ਸੀਨੇ ਪਤਲੀ। ਇੱਕ ਤੁਹਾਨੂੰ ਹੋਰ ਨੋਟ ਕਰਾ ਦਈਏ ਗੱਲ, ਪਿੰਡੇ 'ਚ ਨਾੜਾਂ ਦੇਖੋ, ਕੱਲੀ ਕੱਲੀ ਨਾੜ ਤੁਹਾਨੂੰ ਦਿਖਾਈ ਦੇਊ।
ਹਾਂ,
ਆਹ ਦੇਖੋ ਜੀ, ਤੇ ਦੂਜੀ ਕਵਹਿਣੀ ਵਾਲੀ ਸਾਈਡ ਦੇ ਥਣ ਚੈੱਕ ਕਰ ਲਓ। ਠੀਕ ਆ ਜੀ, ਤੇ ਨਾੜਾਂ ਹਵਾਨੇ ਦੇ ਉੱਤੇ ਵੀ ਜਿਵੇਂ ਐਚ ਬਹਿੜਾਂ ਦੇ ਹੁੰਦੇ ਉਵੇਂ ਹਨਾ।
ਉਹ ਕੰਮ ਆ ਬਾਈ, ਬਗਲ ਲੇਵਾ ਦਿਖਾ ਦੇ, ਛੂ ਤੱਕ ਹੈ ਹਜੇ ਤਾਂ ਪਏ ਆ ਦਿਨ।
ਓਕੇ ਜੀ, ਆਹ ਦੇਖੋ ਜੀ ਚਾਰ ਚਫੇਰੇ ਤੇ ਭਾਰ ਪਿੱਛੇ ਦੇ। ਓਕੇ ਬਾਈ, ਓਕੇ।
ਉਹ ਗਾਰੰਟੀ ਹੋਊਗੀ ਆਪਣੀ, ਭਾਰ ਦੀ ਗਾਰੰਟੀ ਹੋਊਗੀ।
1,60,000 ਚ ਮਾਨਤਾਨ ਹੋ ਜਾਊਗਾ ਜ਼ਰੂਰ ਬਾਈ ਕਰਨਗੇ ਮਾਨਤਾਨ
ਹਾਂ, ਮਾਨਤਾਨ ਕਰ ਦਿਆਂਗੇ। ਤੇ ਉੱਤੋਂ ਦਿਖਾ ਦੇ ਬਾਈ, ਲੈ ਆਲਾ ਕਹਿੰਦਾ ਮੰਜਾ ਡਹਿੰਦਾ ਤੇ ਮੰਜਾ ਡਹਿੰਦਾ।
ਜਮਾ ਲੈਂਦਾ। ਤੇ ਬਾਈ ਨੰਬਰ ਫੇਰ ਬੋਲੋ।
7696502925।
ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਬਾਈ ਏਰੀਆ ਚ ਇੱਕ ਅੱਧੀ ਮੈਂ ਹੀ ਜਾਂਦੀ ਐਡੀ।
ਨਹੀਂ ਜਾਇਜ਼ ਗੱਲ ਆ ਜਮਾ। ਧੰਨਵਾਦ ਜੀ।